ਕਾਸ਼ੀਪੁਰ ਦੇ ਵਿੱਚ ਡਾਕਟਰ ਧਰਮਿੰਦਰ ਸਿੰਘ ਜੀ ਢਿੱਲੋਂ ਸਪੈਸ਼ਲ ਪਹੁੰਚੇ ਹੋਏ ਨੇ, ਪੰਜਾਬ ਤੋਂ ਚੱਲ ਕੇ ਇੱਥੇ ਆਏ ਨੇ, ਜਿਹੜਾ ਕਿ ਨਨਕਾਣਾ ਸਾਹਿਬ ਕੈਂਪ ਲੱਗਾ ਹੋਇਆ ਵਾ। ਕੈਂਸਰ ਦੀ ਟੈਸਟ ਹੋ ਰਹੇ ਨੇ, ਕੈਂਸਰ ਦੀਆਂ ਜਾਂਚਾਂ ਹੋ ਰਹੀਆਂ ਨੇ ਤੇ ਹੋਰ ਵੀ ਬਹੁਤ ਸਾਰੇ ਟੈਸਟ ਹੋ ਰਹੇ ਨੇ। ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨੇ ਆ ਤੇ ਇਸ ਬਿਮਾ- ਬਿਮਾਰੀ ਦੇ ਜਿਹੜੇ ਸਿੰਪਟਮਸ ਕੀ ਹੁੰਦੇ ਨੇ ਜਾਂ ਇਹ ਕਿੱਥੋਂ ਸਟਾਰਟ ਹੁੰਦੀ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਅ, ਤੁਹਾਨੂੰ ਰੂਬਰੂ ਕਰਾਉਂਦੇ ਆ ਅਸੀਂ ਅ, ਡਾਕਟਰ ਧਰਮਿੰਦਰ ਸਿੰਘ ਜੀ ਢਿੱਲੋਂ ਦੇ। ਇਹ- ਇਹ ਜਿਹੜੀ ਬਿਮਾਰੀ ਹੈ, ਕਿਉਂਕਿ ਹੁਣ ਬਹੁਤ ਜ਼ਿਆਦਾ ਵੱਧ ਰਹੀ ਹੈ ਪੰਜਾਬ ਦੇ ਵਿੱਚ ਹੀ, ਹੁਣ ਯੂਪੀ ਦੇ ਵਿੱਚ ਵੀ ਇਹਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰਤੇ ਨੇ, ਇਹਦੇ ਕਾਰਨ ਕੀ ਆ ਤੇ ਇਹ ਲੱਛਣ ਕੀ ਨੇ ਜੀ?
ਦੇਖੋ ਜੀ, ਕੈਂਸਰ ਤਾਂ ਪੂਰੀ ਦੁਨੀਆ ਦੇ ਵਿੱਚ ਹੀ ਹੈਗਾ। ਪਹਿਲੀ ਗੱਲ ਤਾਂ ਇਹ ਮੰਨਣੀ ਪੈਣੀ ਆ, ਯੂਪੀ ਪੰਜਾਬ 'ਚ ਕੋਈ ਡਿਫਰੈਂਟ ਨਹੀਂ, ਬਲਕਿ ਯੂਪੀ ਦੇ ਵਿੱਚ ਨਾ ਓਰਲ ਕੈਂਸਰ ਬਾਹਲਾ ਹੈ।
ਅੱਛਾ ਜੀ।
ਇੱਥੋਂ ਦੀ ਜਿਹੜੀ ਤੁਹਾਡੀ ਕਮਿਊਨਿਟੀ ਹੈ ਨਾ, ਇੱਥੇ ਗੁਟਕਾ ਵਗੈਰਾ ਬਹੁਤ ਯੂਜ਼ ਕਰਦੀ ਹੈ, ਜਿਹੜੀ ਲੋਕਲ ਕਮਿਊਨਿਟੀ ਸੀਗੀ, ਪੰਜਾਬੀ ਦੀ ਗੱਲ ਨਹੀਂ ਕਰ ਰਿਹਾ।
ਜੀ ਜੀ ਜੀ
ਅ, ਦੇਖੋ, ਕੈਂਸਰ ਦੀ ਜੇ ਮੈਂ ਡਾਟੇ ਦੀ ਗੱਲ ਕਰਾਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਅਪਰੋਕਸੀਮੇਟਲੀ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਹਦੇ ਚੋਂ ਦਸ ਲੱਖ ਲੋਕਾਂ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਹੈ।
ਜੀ।
ਔਰ ਇਹ ਪੰਦਰਾਂ ਲੱਖ ਦੇ ਵਿੱਚੋਂ ਤਾਂ ਚਾਰ ਲੱਖ ਤਾਂ ਸਾਡੇ ਓਰਲ ਕੈਂਸਰ ਦੇ ਵਾਲੇ ਤੰਬਾਕੂ ਗੁਟਕੇ ਵਾਲੇ ਹੀ ਹੈਗੇ ਆ।
ਜੀ।
ਬਾਕੀ ਵਰਲਡ ਕੈਂਸਰ ਕੇਅਰ ਜਿਹੜੀ ਕੁਲਵੰਤ ਸਿੰਘ ਧਾਲੀਵਾਲ ਜੀ ਦੀ ਕੰਪੇਨ ਹੈ, ਅੱਜ ਕਾਸ਼ੀਪੁਰ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਪਹੁੰਚੀ ਹੋਈ ਹੈ। ਔਰ ਸਾਡਾ ਜਿਹੜਾ ਕੰਮ ਹੈ ਕਿ ਤੰਦਰੁਸਤ ਲ ਬੰਦਿਆਂ ਦੀ ਜਾਂਚ ਕਰਨੀ। ਅਸੀਂ ਤੰਦਰੁਸਤ ਲੋਕਾਂ ਨੂੰ ਕਾਲ ਕਰਦੇ ਹਾਂ, ਉਹਨਾਂ ਕੋਲੋਂ ਸਿੰਪਟਮ ਪੁੱਛਦੇ ਹਾਂ, ਉਹਨਾਂ ਦੀ ਟੈਸਟਿੰਗ ਕਰਦੇ ਹਾਂ, ਜਿਹੜੇ ਕੋਈ ਲੱਛਣ ਬਣੇ ਹੁੰਦੇ ਆ ਉਹਨਾਂ ਦੇ ਆਧਾਰ 'ਤੇ ਅਸੀਂ ਟੈਸਟਿੰਗ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਬਿਮਾਰੀ ਸਾਲ ਬਾਅਦ ਬਣਨੀ ਹੈ ਉਹਨੂੰ ਪਹਿਲਾਂ ਫੜ ਕੇ ਉਹਦਾ ਇਲਾਜ ਕੀਤਾ ਜਾ ਸਕੇ, ਕਿਉਂਕਿ ਕੈਂਸਰ ਦਾ ਇਲਾਜ ਤਾਂ ਹੀ ਸੰਭਵ ਹੈ ਜੇ ਪਹਿਲੀ ਸਟੇਜ 'ਤੇ ਪਤਾ ਲੱਗੇ। ਅੱਜ ਤੱਕ ਪੂਰੀ ਦੁਨੀਆ ਦੇ ਵਿੱਚ, ਚਾਹੇ ਉਹ ਅਮਰੀਕਾ ਹੈ, ਚਾਹੇ ਕੈਨੇਡਾ ਹੈ, ਚਾਹੇ ਇੰਗਲੈਂਡ ਹੈ, ਚਾਹੇ ਜਿਹੜੀ ਮਰਜ਼ੀ ਵੱਡੀ ਕੰਟਰੀ ਹੈ, ਉਹਨਾਂ ਕੋਲ ਵੀ ਇਹੀ ਮੂਲ ਮੰਤਰ ਹੈ ਕਿ ਤੰਦਰੁਸਤ ਬੰਦੇ ਦੀ ਸਾਲਾਨਾ ਜਾਂਚ ਕਰਦੇ ਰਹੋ ਤਾਂ ਕਿ ਕੋਈ ਸਿੰਪਟਮ ਬਣਿਆ ਅਤੇ ਉਹਦੀ ਆਪਾਂ ਜਨਰਲ ਦਵਾਈਆਂ ਨਾਲ, ਉਹਦੇ ਰਹਿਣ ਸਹਿਣ ਦੇ ਨਾਲ ਉਹ ਸਿੰਪਟਮ ਠੀਕ ਕਰ ਦਈਏ, ਬਿਮਾਰੀ ਨੂੰ ਬਣਨ ਨਾ ਦਈਏ। ਉਸੇ ਤਰਜ਼ ਉੱਤੇ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਪੂਰੇ ਇੰਡੀਆ 'ਚ ਕੰਮ ਕਰ ਰਹੀ ਹੈ ਔਰ ਅੱਜ ਇਸੇ ਕੰਪੇਨ ਹੇਠ ਅਸੀਂ ਕਾਸ਼ੀਪੁਰ ਪਹੁੰਚੇ ਹਾਂ ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਪੰਜਾਹ ਦੇ ਕਰੀਬ ਇੱਥੇ ਲੋਕ ਪਹੁੰਚੇ ਹੋਏ ਆ। ਟਾਰਗੇਟ ਬੜਾ ਵੱਡਾ ਹੈ, ਪੰਜ ਸੌ ਬੰਦਾ ਚੈੱਕ ਕਰਨਾ। ਅੱਜ ਅਸੀਂ ਅਪੀਲ ਮੀਡੀਆ ਦੇ ਮਾਧਿਅਮ ਰਾਹੀਂ ਕਰਦੇ ਹਾਂ ਕਿ ਅਸੀਂ ਜ਼ਿਆਦਾ ਸਾਡਾ ਜਿਹੜਾ ਫੋਕਸ ਪੰਜਾਬ 'ਤੇ ਰਹਿੰਦਾ ਹੈ, ਕਦੀ ਕਦੀ ਬਾਹਰ ਵੀ ਨਿਕਲਦੇ ਹਾਂ, ਜਿਵੇਂ ਅੱਜ ਉੱਤਰਾਖੰਡ 'ਚ ਆਏ ਹੋਏ ਹਾਂ, ਅਤੇ ਮੈਕਸੀਮਮ ਇਹਨਾਂ ਕੈਂਪਾਂ ਦਾ ਫਾਇਦਾ ਲਓ, ਕਿਉਂਕਿ ਇਹ ਨਹੀਂ ਹੈ ਕਿ ਮੈਂ ਤੰਦਰੁਸਤ ਹਾਂ ਜਾਂ ਮੇਰੇ ਮੈਂ ਆਪਣੇ ਬਾਪੂ ਨੂੰ ਚੈੱਕ ਕਰਾਉਣਾ ਜਾਂ ਮੈਂ ਭੂਆ ਨੂੰ ਚੈੱਕ ਕਰਾਉਣਾ ਜਾਂ ਮੈਂ ਆਪਦੀ ਕਿਸੇ ਰਿਸ਼ਤੇਦਾਰ ਨੂੰ ਚੈੱਕ ਕਰਾਉਣਾ। ਤੁਸੀਂ ਚੈੱਕ ਕਰਾਉਣਾ ਹੈ, ਤੁਸੀਂ ਆਪਣੇ ਆਪ ਨੂੰ ਚੈੱਕ ਕਰਾਓ, ਕਿਉਂਕਿ ਮੈਂ ਦੇਖ ਰਿਹਾ ਲੋਕ ਤੁਹਾਨੂੰ ਪੁੱਛ ਰਹੇ ਆ ਜੀ ਅਸੀਂ ਬੁਲਾ ਲਈ ਜੀ ਪੇਸ਼ੈਂਟ ਨੂੰ, ਅਸੀਂ ਮਰੀਜ਼ ਨੂੰ ਬੁਲਾ ਲਈ ਜੀ। ਨਹੀਂ, ਇਹ ਧਾਰਨਾ ਹੀ ਗਲਤ ਹੈ। ਤੁਹਾਡੇ ਲਈ ਆਏ ਹਾਂ, ਤੰਦਰੁਸਤ ਲੋਕਾਂ ਲਈ ਆਏ ਹਾਂ, ਤੁਸੀਂ ਆਪਦੀ ਜਾਂਚ ਕਰਾਓ ਤਾਂ ਬਚ ਸਕਦੇ ਹੋ। ਜੇ ਇੱਦਾਂ ਆਪਾਂ ਜਿਹਨਾਂ ਨੂੰ ਆਲਰੇਡੀ ਕੈਂਸਰ ਹੈਗਾ ਉਹ ਤਾਂ ਬੜੇ ਸਾਰੇ ਹਸਪਤਾਲ ਬਣੇ ਹੋਏ ਆ, ਉਹਦਾ ਇਲਾਜ ਕਰਾ ਸਕਦੇ ਆ ਆਪਦਾ। ਲੇਕਿਨ ਜਿਹੜੀ ਵਰਲਡ ਕੈਂਸਰ ਕੇਅਰ ਕੰਮ ਕਰਦੀ ਹੈ ਨਾ, ਸਾਡਾ ਕੰਮ ਹੈ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਤੁਹਾਡੇ ਸਰੀਰ 'ਚ ਕੀ ਚੱਲ ਰਿਹਾ ਵਾ, ਇਹ ਜਿਹੜੀ ਬਮ- ਕੋਈ ਤੁਹਾਡੀ ਤਕਲੀਫ ਚੱਲ ਰਹੀ ਹੈ, ਕੋਈ ਲੱਛਣ ਚੱਲ ਰਿਹਾ, ਕਿਤੇ ਕੈਂਸਰ ਨਾ ਬਣ ਜੇ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਾਂਚ ਕਰਦੇ ਹਾਂ ਔਰ ਉਹ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸਦਾ ਤੰਦਰੁਸਤ ਰਹੇ, ਉੱਤੇ ਅਸੀਂ ਕੰਮ ਕਰਦੇ ਹਾਂ।
ਅ, ਡਾਕਟਰ ਸਾਹਿਬ, ਇਹ- ਇਹਦੇ ਵਾਸਤੇ ਕੋਈ ਫੀਸ ਚਾਰਜ ਤਾਂ ਨਹੀਂ ਕੀਤੀ ਜਾ ਰਹੀ?
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ। ਸਾਡਾ ਬਾਬਾ ਜੀ ਦਾ ਇੱਥੋਂ ਜਿਹੜੇ ਹੈਗੇ ਬੜਾ ਸਹਿਯੋਗ ਹੈ ਉਹਨਾਂ ਦਾ, ਬਾਬਾ ਸਤਿੰਦਰ ਸਿੰਘ ਜੀ ਦਾ ਬੜਾ ਸਹਿਯੋਗ ਹੈ, ਬਲਕਿ ਬਾਕੀ ਥਾਵਾਂ ਦੇ ਉੱਤੇ ਵੀ ਸਹਿਯੋਗ ਹੈ ਇਹਨਾਂ ਦਾ।
ਬਾਬਾ ਸੁਰਿੰਦਰ ਸਿੰਘ।
ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਜਿਹੜੀਆਂ ਬੜਾ ਯੋਗਦਾਨ ਪਾ ਰਹੀਆਂ। ਮੈਂ ਧੰਨਵਾਦ ਕਰ ਦੇਣਾ ਚਾਹੁੰਦਾ ਕਿ ਬੜੇ ਮੈਂ ਮੈਂ ਸਮਝਦਾ ਕਿ ਜਿੱਥੇ ਇੱਕ ਧਾਰਮਿਕ ਜਿਹੜੀ ਮੈਂ ਸਮਝਦਾ ਕਿ ਪ੍ਰਸਾਰਾ ਜ਼ਰੂਰੀ ਹੈ, ਉੱਥੇ ਨਾਲ ਦੀ ਨਾਲ ਬੜਾ ਵੱਡਾ ਮੈਂ ਸਮਝਦਾ ਕਿ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ ਵਾ, ਜਿਹਦੇ 'ਚ ਇੱਕ ਆਮ ਜਿਹੜੀ ਸੰਗਤ ਨੂੰ ਜਿਹੜੀ ਹੈ ਸਿਹਤ ਸਹੂਲਤਾਂ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜੀ ਇੱਕ ਵਧੀਆ ਗੱਲ ਹੈਗੀ ਹੈ ਔਰ ਇਸੇ ਅਗਰ ਪੈਰੋਕਾਰਾਂ 'ਤੇ ਸਾਰਾ ਜਿਹੜਾ ਸਾਡਾ ਸੰਸਾਰ ਚੱਲੂਗਾ ਅਤੇ ਆਪਾਂ ਇੱਕ ਬੜੀ ਸ ਸਿਹਤਮੰਦ ਜ਼ਿੰਦਗੀ ਜਿਹੜੀ ਹੈ ਸਾਡੀ ਸੰਗਤ ਨੂੰ ਦੇ ਸਕਦੇ ਹਾਂ।
ਬਿਲਕੁਲ ਜੀ, ਕਾਰ ਸੇਵਾ ਦਾ ਸਾਡੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਔਰ ਇਹਨਾਂ ਨੇ ਅੱਜ ਜਿਹੜਾ ਇਹ ਕੈਂਪ ਲਵਾਇਆ, ਮੈਂ ਕਹਿੰਦਾ ਵੀ ਇਹਨਾਂ ਦੀ ਮਨੁੱਖਤਾ ਦੀ ਸੇਵਾ ਵਾਸਤੇ ਬਹੁਤ ਵੱਡਾ ਇਹ ਯੋਗਦਾਨ ਇਹਨਾਂ ਵੱਲੋਂ ਪਾਇਆ ਜਾ ਰਿਹਾ। ਇੱਕ ਕੈਂਪ ਇਹ ਇੱਥੇ ਹੀ ਆ ਜਾਂ ਹੋਰ ਵੀ ਅੱਗੇ ਵੀ ਕੈਂਪ ਲਾਓਗੇ ਉੱਤਰਾਖੰਡ ਦੇ ਵਿੱਚ?
ਨਹੀਂ ਜੀ, ਲਗਾਤਾਰ ਪੰਜ ਕੈਂਪ ਲੱਗ ਰਹੇ ਆ ਜੀ। ਅਸੀਂ ਇੱਕ ਕੈਂਪ ਵਾਸਤੇ ਤਾਂ ਆਉਂਦੇ ਨਹੀਂ। ਅੱਜ ਇੱਥੇ ਹੈਗਾ, ਕੱਲ੍ਹ ਨੂੰ ਦਿਨੇਸ਼ਪੁਰੀ ਹੈ ਜੀ, ਉਸ ਤੋਂ ਫਿਰ ਪਰਸੋਂ ਅਸੀਂ ਹੈਗੇ ਨਾਨਕਪੁਰੀ, ਫਿਰ ਦੋ ਦਿਨ ਸਾਡੇ ਅਖੀਰਲੇ ਹੈਗੇ ਜੀ ਨਾਨਕ ਮਤਾ ਸਾਹਿਬ। ਸੋ ਪੰਜ ਦਿਨ ਹੈ। ਸ਼ਡਿਊਲ ਸਾਡੀ ਵੈਬਸਾਈਟ 'ਤੇ ਵੀ ਪਿਆ ਹੋਇਆ, ਮੇਰੇ ਖਿਆਲ ਤੁਹਾਡੇ ਤੱਕ ਮੈਸੇਜ ਵੀ ਪਹੁੰਚੇ ਸਾਰੇ ਲੋਕਾਂ ਤੱਕ। ਪਰ ਤੁਹਾਨੂੰ ਆ ਕੇ ਜਾਂਚ ਤਾਂ ਆਪ ਹੀ ਕਰਾਉਣੀ ਪੈਣੀ ਹੈ। ਦੇਖੋ, ਬਾਬਾ ਜੀ ਨੇ ਕਿੰਨਾ ਸੋਹਣਾ ਕਾਰ ਸੇਵਾ ਵਾਲਿਆਂ ਨੇ ਉਪਰਾਲਾ ਕੀਤਾ ਆ। ਕਿਹਨਾਂ ਵਾਸਤੇ ਕੀਤਾ? ਤੁਹਾਡੇ ਲੋਕਾਂ ਵਾਸਤੇ ਕੀਤਾ ਹੈ। ਔਰ ਵਰਲਡ ਕੈਂਸਰ ਕੇਅਰ ਤਾਂ ਪੰਜਾਬ 'ਚ ਹੀ ਬੜੀ ਬਾਉਂਡ ਹੈਗੀ ਹੈ, ਅਸੀਂ ਇੰਡੀਆ 'ਚ ਕਈ ਜਗ੍ਹਾ ਕੰਮ ਕਰਦੇ ਹਾਂ। ਅੱਜ ਤੁਹਾਡੀ ਵਾਰੀ ਆਈ ਹੈ, ਸ਼ਾਇਦ ਇਹ ਵਾਰੀ ਕਦੀ ਵੀ ਨਾ ਆਵੇ, ਸ਼ਾਇਦ ਇਹ ਤੁਹਾਡੀ ਵਾਰੀ ਕਦੀ ਵੀ ਨਾ ਆਵੇ। ਤੁਹਾਡੇ ਕਰਕੇ ਆਏ ਹਾਂ ਅਸੀਂ। ਉਹ ਤੁਹਾਡੀ ਡਿਊਟੀ ਬਣਦੀ ਹੈ ਕਿ ਆਪਣੇ ਸਿਹਤ ਦਾ ਖਿਆਲ ਰੱਖੋ, ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣ। ਅਕਸਰ ਅਸੀਂ ਸਰੀਰ ਨੂੰ ਨੈਸੈਸਿਟੀ ਨਹੀਂ ਸਮਝਦੇ, ਅਸੀਂ ਕਹਿੰਦੇ ਵੀ ਇਹ ਤੋਂ ਤਾਂ ਕੰਮ ਲੈਣਾ, ਇਹਦੀ ਇਹ ਤੋਂ ਜਿੰਨਾ ਮਰਜ਼ੀ ਕੰਮ ਲਈ ਚੱਲੋ। ਪਰ ਪ੍ਰੋਬਲਮ ਉਦੋਂ ਪੈਂਦੀ ਹੈ ਜਦੋਂ ਕੈਂਸਰ ਬਣ ਜਾਂਦਾ ਅਤੇ ਫਿਰ ਭਰਾਵੋ ਲੱਖਾਂ ਰੁਪਈਆ ਲੱਗਦਾ, ਠੀਕ ਨਹੀਂ ਹੁੰਦਾ ਬੰਦਾ, ਨੱਬੇ ਪਰਸੈਂਟ ਕੇਸਾਂ 'ਚ ਮੌਤ ਹੀ ਹੁੰਦੀ ਹੈ। ਤੁਸੀਂ ਸੁਣਿਆ ਹੋਊਗਾ ਕਿਸੇ ਨੂੰ ਕੈਂਸਰ ਹੋਇਆ, ਦੋ ਸਾਲ ਬਾਅਦ ਦੌੜ ਦੇਖੀ, ਲੱਖਾਂ ਰੁਪਈਆ ਲੱਗ ਗਿਆ, ਘਰ ਵੀ ਉੱਜੜ ਗਿਆ ਅਤੇ ਅਖੀਰ ਦੇ ਵਿੱਚ ਮੌਤ ਹੀ ਮਿਲੀ। ਜੇ ਬਚਣਾ ਚਾਹੁੰਦੇ ਹੋ ਤਾਂ ਚੈੱਕ ਕਰਾਓ।
ਬਿਲਕੁਲ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਜ਼ਰੂਰੀ ਨਹੀਂ ਕਿ ਬਜ਼ੁਰਗ ਹੋਏ ਜਾਂ ਉਮਰ ਦਰਾਜ ਬੰਦਾ ਉਹਨੇ ਹੀ ਟੈਸਟ ਕਰਾਉਣਾ, ਨੌਜਵਾਨਾਂ ਨੂੰ ਵੀ ਲੋੜ ਆ ਟੈਸਟ ਕਰਾਉਣ ਦੀ। ਡਾਕਟਰ ਸਾਹਿਬ, ਇੱਕ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਸਵਾਲ ਆਉਂਦਾ, ਮੈਂ ਲਾਸਟ ਸਵਾਲ ਤੁਹਾਡੇ ਕੋਲ ਪੁੱਛ ਕੇ ਜ਼ਿਆਦਾ ਸਮਾਂ ਨਹੀਂ, ਕਿਉਂਕਿ ਤੁਹਾਡਾ ਵੀ ਸਮਾਂ ਕੀਮਤੀ ਆ, ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗੁਟਕਾ ਤੰਬਾਕੂ ਖਾਣ ਵਾਲਿਆਂ ਨੂੰ ਕੈਂਸਰ ਜਿਹੜਾ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ। ਕਈ ਆਪਣੇ ਪੰਜਾਬੀ ਨੇ, ਸਿੱਖ ਨੇ, ਜਿਹੜੇ ਖੇਤੀਬਾੜੀ ਕਰਦੇ ਨੇ, ਉਹਨਾਂ ਨੂੰ ਇਹ ਆ ਵੀ ਅਸੀਂ ਤਾਂ ਇਹਨਾਂ ਚੀਜ਼ਾਂ ਦੇ ਕਦੀ ਲਾਗੇ ਹੀ ਨਹੀਂ ਗਏ ਤਾਂ ਸਾਨੂੰ ਇਸ ਚੀਜ਼ ਦਾ ਕੀ ਡਰ ਹੈ?
ਦੇਖੋ, ਸੌ ਕਿਸਮ ਦਾ ਕੈਂਸਰ ਹੈ, ਗੱਲ ਸਮਝਣ ਵਾਲੀ ਹੈ। ਜਿਹੜਾ ਗੁਟਕਾ ਤੰਬਾਕੂ ਦਾ ਕੈਂਸਰ ਹੈ, ਮੂੰਹ ਅਤੇ ਗਲੇ ਦਾ ਹੀ ਹੁੰਦਾ ਹੈ। ਬਲੱਡ ਦਾ ਕੈਂਸਰ ਹੈ, ਲੀਵਰ ਦਾ ਕੈਂਸਰ ਹੈ, ਫਿਰ ਔਰਤ ਦੀ ਛਾਤੀ ਦਾ ਕੈਂਸਰ ਹੈ, ਬੱਚੇਦਾਨੀ ਦਾ ਕੈਂਸਰ ਹੈ, ਗਦੂ ਗਦੂਦਾਂ ਦਾ ਕੈਂਸਰ ਹੈ, ਠੀਕ ਹੈ ਜੀ, ਹੱਡੀਆਂ ਦਾ ਕੈਂਸਰ ਹੈ, ਸੌ ਕਿਸਮ ਦਾ ਕੈਂਸਰ ਹੈ। ਜਿਹੜੀ ਮੈਂ ਤੰਬਾਕੂ ਗੁਟਕੇ ਵਾਲੀ ਗੱਲ ਕੀਤੀ ਸੀ, ਸਿਰਫ ਮੂੰਹ ਤੱਕ ਸੀਮਿਤ ਹੈ, ਮੂੰਹ ਅਤੇ ਗਲੇ ਤੱਕ ਸੀਮਿਤ ਹੈ। ਜਿਹੜੇ ਲੋਕ ਖਾਂਦੇ ਆ, ਬੁਰੇ ਹਾਲ ਨੇ ਉਹਨਾਂ ਦੇ। ਸੋ ਇਹ ਨਹੀਂ ਕਿ ਬਾਕੀ ਲੋਕ ਬਾਹਰ ਹੋ ਜਾਂਦੇ ਆ, ਬੜਾ ਕੁਛ ਹੈ। ਔਰਤ ਦੀ ਛਾਤੀ ਦਾ ਕੈਂਸਰ ਬਹੁਤ ਵੱਧ ਰਿਹਾ, ਪੰਜਾਬ ਇਸ ਵੇਲੇ ਟੌਪ 'ਤੇ ਜਾ ਰਿਹਾ। ਨੈਸ਼ਨਲ ਜਿਹੜੀ ਐਵਰੇਜ ਹੈਗੀ ਹੈ ਸਾਡੀ, ਇੱਕ ਲੱਖ 'ਚ ਸੌ ਲੋਕਾਂ ਨੂੰ ਕੈਂਸਰ ਹੁੰਦਾ ਹੈ, ਪੰਜਾਬ 'ਚ ਇੱਕ ਸੌ ਬੱਤੀ ਨੂੰ ਹੋ ਰਿਹਾ।
ਹੁਣ ਇਹਦੀ ਤਾਦਾਦ ਵੱਧ ਰਹੀ, ਕੀ ਗੱਲ ਜਿਹੜੀਆਂ ਦਵਾਈਆਂ ਜ਼ਿਆਦਾ ਇਸਤੇਮਾਲ ਕਰ ਰਹੇ ਰੇਹਾਂ ਸਪਰੇਆਂ, ਉਹ ਵੀ ਵਜ੍ਹਾ ਹੋ ਸਕਦੀ ਜਾਂ ਪੋਲੂਸ਼ਨ ਵੀ ਇੱਕ ਵਜ੍ਹਾ ਹੋ ਸਕਦੀ ਇਹਦੀ?
ਬਿਲਕੁਲ ਜੀ, ਮਿਲੇ ਜੁਲੇ ਕਾਰਨ ਨੇ। ਨੱਬੇ ਪਰਸੈਂਟ ਅਸੀਂ ਖੁਦ ਕਾਰਨ ਹੈਗੇ ਹਾਂ। ਸਾਡਾ ਖਾਣ ਪੀਣ ਜਿਹੜਾ ਜ਼ਹਿਰੀਲਾ ਹੋ ਚੁੱਕਾ, ਖਾਦਾਂ ਦੀ ਵਰਤੋਂ ਅਸੀਂ ਰੱਜ ਕੇ ਕਰ ਰਹੇ ਹਾਂ। ਕੱਲ੍ਹ ਨੂੰ ਸਪਰੇਅ ਹੋਈ ਹੁੰਦੀ ਹੈ, ਸਾਡੇ ਘਰੇ ਉਹ ਸਬਜ਼ੀ ਬਣੀ ਹੁੰਦੀ ਹੈ। ਖਾਣ ਦਾ ਤਰੀਕਾ ਗਲਤ ਹੈ। ਕਈ ਲੋਕ ਖਾਣਾ ਸਕਿੱਪ ਕਰਦੇ ਆ, ਸਵੇਰ ਦੀ ਨਹੀਂ ਖਾਂਦੇ, ਦੁਪਹਿਰ ਨੂੰ ਨਹੀਂ ਖਾਂਦੇ ਜਾਂ ਬੇਟੈਮਾ ਖਾ ਰਹੇ ਆ, ਜੋ ਵੀ ਖਾ ਰਹੇ ਚਬਾ ਕੇ ਨਹੀਂ ਖਾ ਰਹੇ, ਪਾਣੀ ਦੀ ਮਾਤਰਾ ਘੱਟ ਹੈ, ਐਕਸਰਸਾਈਜ਼ ਸਾਡੇ ਸਰੀਰ 'ਚ ਜ਼ੀਰੋ ਹੈ, ਸਟਰੈਸ ਸਾਡੇ ਪੀਕ 'ਤੇ ਹੈਗਾ। ਕਿਵੇਂ ਬਚਾਂਗੇ? ਤਿੰਨ ਚੀਜ਼ਾਂ ਬੈਲੈਂਸ ਕਰਨ ਦੀ ਲੋੜ ਹੈਗੀ ਹੈ। ਖਾਣਾ ਬੈਲੈਂਸ ਕਰ ਲਓ ਆਪਦਾ, ਪਾਣੀ ਬੈਲੈਂਸ ਕਰੋ, ਐਕਸਰਸਾਈਜ਼ ਕਰਿਆ ਕਰੋ, ਸਟਰੈਸ ਨੂੰ ਘਟਾਓ। ਮੈਂ ਸਮਝਦਾ ਕਿ ਬੜੀ ਸੋਹਣੀ ਅਤੇ ਲੰਮੀ ਅਤੇ ਤੰਦਰੁਸਤ ਜਿਹੜੀ ਜ਼ਿੰਦਗੀ ਜੀ ਸਕਦੇ ਹਾਂ। ਇਹੀ ਇੱਕ ਤਰ੍ਹਾਂ ਦਾ ਹੈਲਥ ਦਾ ਮੂਲ ਮੰਤਰ ਹੈ। ਅਗਰ ਇਹਨੂੰ ਅਪਣਾਉਂਦੇ ਹੋ ਤਾਂ ਬੜੀ ਸੋਹਣੀ ਜ਼ਿੰਦਗੀ ਜੀਂਦੇ ਹੋ।
ਅ, ਧੰਨਵਾਦ। ਇਹ ਸਨ ਸਰਦਾਰ ਡਾਕਟਰ ਧਰਮਿੰਦਰ ਸਿੰਘ ਜੀ ਢਿੱਲੋਂ ਸਾਡੇ ਨਾਲ। ਇਹਨਾਂ ਨੇ ਜਾਣਕਾਰੀ, ਬਹੁਤ ਹੀ ਕੀਮਤੀ ਜਾਣਕਾਰੀ ਦਿੱਤੀ ਆ ਔਰ ਮਹਾਂਪੁਰਖਾਂ ਨੇ ਇੱਕ ਉਪਰਾਲਾ ਕੀਤਾ ਹੈ ਤ- ਮਨੁੱਖਤਾ ਦੀ ਸੇਵਾ ਵਾਸਤੇ, ਤੁਹਾਡੇ ਵਾਸਤੇ। ਤੁਸੀਂ ਇਹਦਾ ਫਾਇਦਾ ਕਿੰਨਾ ਕੁ ਚੁੱਕਣਾ, ਕਿੰਨਾ ਨਹੀਂ, ਇਹ ਤੁਹਾਡੇ ਹੱਥ 'ਚ ਆ। ਡਾਕਟਰ ਸਾਹਿਬ ਵੀ ਆਏ ਨੇ, ਇਹ ਆਪਣੀ ਡਿਊਟੀ ਨਿਭਾ ਰਹੇ ਨੇ, ਠੀਕ ਹੈ ਜੀ। ਇਹਨਾਂ ਨੇ ਸਾਰਾ ਦਿਨ ਅੱਜ ਡਿਊਟੀ ਤੇ, ਜਿਵੇਂ ਇਹਨਾਂ ਨੇ ਦੱਸਿਆ ਵੀ ਟਾਰਗੇਟ ਇਹਨਾਂ ਦਾ ਪੰਜ ਸੌ ਪੇਸ਼ੈਂਟ ਦਾ ਇਹਨਾਂ ਨੇ ਟੈਸਟ ਕਰਨਾ ਵਾ। ਇਹ ਬਹੁਤ ਲੰਮੀ ਜੌਬ ਆ ਇੱਕ ਕਹਾਂਗਾ ਔਰ ਇਹ ਪੰਜ ਅ, ਪੰਜ ਦਿਨ ਲਗਾਤਾਰ ਇਹਨਾਂ ਨੇ ਉੱਤਰਾਖੰਡ, ਯੂਪੀ ਦੇ ਵਿੱਚ ਰਹਿਣਾ ਹੈ ਤੇ ਤੁਸੀਂ ਵੱਧ ਚੜ੍ਹ ਕੇ ਪਹੁੰਚੋ, ਡਾਕਟਰ ਸਾਹਿਬ ਦੀ ਸਲਾਹ ਲਓ, ਕੀਮਤੀ ਦਵਾਈਆਂ ਲਓ, ਇੱਥੇ ਟੈਸਟ ਕਰਾਓ, ਕਿਉਂਕਿ ਇਹ ਕਾਰ ਸੇਵਾ ਵੱਲੋਂ ਬਿਲਕੁਲ ਮੁਫਤ ਤੇ ਮੁਫਤ ਕਰਵਾਇਆ ਜਾ ਰਿਹਾ। ਉਹਨਾਂ ਨੇ ਇਹ ਸਾਰਾ ਉਪਰਾਲਾ ਕੀਤਾ ਹੈ। ਡਾਕਟਰ ਸਾਹਿਬ ਆਏ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਾਰ ਸੇਵਾ ਦਾ ਬਹੁਤ ਜ਼ਿ- ਵੱਡਾ ਯੋਗਦਾਨ ਆ। ਧੰਨਵਾਦ।